ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Lifestyle with Gagandeep kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਆਪਾਂ ਜਾ ਰਹੇ ਹਾਂਗੇ, ਨਗਰ ਕੀਰਤਨ ਆ ਰਿਹਾ ਹੈਗਾ ਆਪਣੇ, ਤੇ ਨਗਰ ਕੀਰਤਨ ਦੇ ਵਿੱਚ ਜਾ ਰਹੇ ਹਾਂ ਜੀ। ਤੇ ਚਲੋ ਜੀ, ਜੇ ਆਪਾਂ ਤੋਂ ਵੀਡੀਓ ਬਣੀ ਤਾਂ ਵੀਡੀਓ ਬਣਾਵਾਂਗੇ, ਆਪਾਂ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਾਵਾਂਗੇ। ਤੇ ਚਲੋ ਜੀ, ਫਿਰ ਨਾਲ ਬਣੇ ਰਹਿਣਾ।
ਤੁਸੀਂ ਭੈਣ ਕੋਲ ਕੱਲੀ ਆ ਤਾਂ ਆਪਾਂ ਉਧਰ ਚੱਲਾਂਗੇ। ਚੱਲ ਆਪਾਂ ਵੀ ਚੱਲ ਚੱਲਾਂਗੇ ਉਧਰ। ਉੱਥੇ ਟਰੈਕਟਰ ਆਉਂਦਾ।
ਕਿੱਥੇ ਲਈਏ? ਇੱਥੇ ਲਾ ਦੋ ਯਾਰ ਕਿਤੇ ਤੇ ਬੜਾ ਚੰਗਾ ਲਾਉਂਗੀ ਮੈਂ ਤਾਂ ਲਾ ਦੋ।
ਵਾਹਿਗੁਰੂ।
ਮੈਂ ਮਾੜਾ ਜਿਹਾ ਡੈਡੀ ਨੂੰ ਕਿਹਾ, ਡੈਡੀ ਮਾੜੀ ਜਿਹੀ ਬਾਂਹ ਫੜ ਲਾ ਹੁਣ ਤਾਂ।
ਨਹੀਂ ਨਹੀਂ, ਰੱਖ ਲਓ ਬਸ, ਉਹਦੇ ਕੋਲ ਹੈਗਾ ਨਾ ਜਦੋਂ ਆਪੇ ਰੱਖ ਲਓ। ਹੁਣ ਤਾਂ ਕਿਹਾ ਹੋਇਆ।
ਹੈ ਨੀ
ਨਹੀਂ ਬੇਟਾ, ਜਦੋਂ ਕੋਈ ਉਹਦੇ ਕੋਲ ਹੀ ਆ, ਕਿਤੇ ਨਹੀਂ ਜਾਂਦਾ, ਉਹ ਕੋਲ ਹੀ ਹੁੰਦਾ। ਉਹਦੀ ਕੁੜੀ ਆ
ਦੋ ਕੁੜੀਆਂ ਤੁਹਾਡੇ ਭੈਣੇ?
ਦੋ ਆ, ਉਹ ਗਿਆਰਵੀਂ ਚ ਪੜ੍ਹਦੀ ਆ ਵੱਡੀ ਕੁੜੀ, ਇਹ ਸੱਤਵੀਂ ਚ।
ਇਹ
ਮੇਰੇ ਦਿਓਰ ਦੀ ਕੁੜੀ, ਮੇਰੇ ਦਿਓਰ ਦੀ ਕੁੜੀ, ਜਿਹੜੇ ਜਗਮਾਲ ਵਾਲੀ ਰਹਿੰਦੇ ਆ ਡੇਰੇ।
ਤੇਰਾ ਉੱਚਾ ਦਰਬਾਰ ਸਾਰੇ ਜੱਗ ਤੋਂ, ਤੇਰਾ ਉੱਚਾ ਦਰਬਾਰ ਸਾਰੇ ਜੱਗ ਤੋਂ, ਸ਼ਾਨ ਉੱਚੀ ਸੁੱਚੀ ਤੇਰੇ ਦਰਬਾਰ ਦੀ। ਇੱਥੇ ਮਿਲਦੇ ਨਿਮਾਣਿਆਂ ਨੂੰ ਮਾਣ ਨੇ, ਤੇਰੀ ਬਾਣੀ ਬਾਬਾ ਦੁੱਖੜੇ ਨਿਵਾਰਦੀ। ਇੱਥੇ ਮਿਲਦੇ ਨਿਮਾਣਿਆਂ ਨੂੰ ਮਾਣ ਨੇ, ਤੇਰੀ ਬਾਣੀ ਬਾਬਾ ਦੁੱਖੜੇ ਨਿਵਾਰਦੀ। ਠੱਗਾਂ ਤਾਈਂ ਸੱਜਣ ਬਣਾਉਂਦੀ ਤੇਰੀ ਬਾਣੀ ਏ, ਕੌਡਿਆਂ ਨੂੰ ਸਿੱਧੇ ਰਾਹ ਪਾਉਂਦੀ ਤੇਰੀ ਬਾਣੀ ਏ। ਠੱਗਾਂ ਤਾਈਂ ਸੱਜਣ ਬਣਾਉਂਦੀ ਤੇਰੀ ਬਾਣੀ ਏ, ਕੌਡਿਆਂ ਨੂੰ ਸਿੱਧੇ ਰਾਹ ਪਾਉਂਦੀ ਤੇਰੀ ਬਾਣੀ ਏ। ਵਲ ਕੱਢ ਦਿੱਤੇ ਬਲੀਆਂ ਦੇ ਸ਼ਹਿਨਸ਼ਾਹ, ਬਲ ਕੱਢ ਦਿੱਤੇ ਬਲੀਆਂ ਦੇ ਸ਼ਹਿਨਸ਼ਾਹ, ਬਾਣੀ ਤਪਦੇ ਕੜਾਹੇ ਰਹੀ ਠਾਰਦੀ। ਇੱਥੇ ਮਿਲਦੇ ਨਿਮਾਣਿਆਂ ਨੂੰ ਮਾਣ ਨੇ, ਤੇਰੀ ਬਾਣੀ ਬਾਬਾ ਦੁੱਖੜੇ ਨਿਵਾਰਦੀ। ਇੱਥੇ ਮਿਲਦੇ ਨਿਮਾਣਿਆਂ ਨੂੰ ਮਾਣ ਨੇ, ਤੇਰੀ ਬਾਣੀ ਬਾਬਾ ਦੁੱਖੜੇ ਨਿਵਾਰਦੀ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਅਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਮਹਾਨ ਸ਼ਹੀਦੀ। ਸੋਲਾਂ ਸੌ ਇੱਕੀ ਨੂੰ ਪਿਆਰਿਓ ਧੰਨ ਗੁਰੂ ਤੇਗ ਬਹਾਦਰ ਜੀ ਦਾ ਅਵਤਾਰ ਹੋਇਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖ ਦੇ ਵਿੱਚੋਂ ਸੋਲਾਂ ਸੌ ਪੈਂਹਠ ਨੂੰ ਆਪ ਗੁਰਤਾ ਗੱਦੀ ਦੇ ਵਿੱਚ ਸੁਭਾਇਮਾਨ ਹੋਏ। ਦਸ ਸਾਲ ਸੱਤ ਮਹੀਨੇ ਗੁਰਤਾ ਗੱਦੀ ਦੀ ਸੇਵਾ ਨਿਭਾਈ। ਸੋਲਾਂ ਸੌ ਪਚੱਤਰ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਧਰਮ ਬਚਾਉਣ ਦੀ ਖਾਤਰ ਸ਼ਹੀਦ ਹੋਏ। ਉਹਨਾਂ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਸੋਲਾਂ ਸੌ ਪਚੱਤਰ ਤੇ ਦੋ ਹਜ਼ਾਰ ਪੱਚੀ ਨੂੰ ਜੋੜ ਕਰੋ, ਸਾਢੇ ਤਿੰਨ ਸੌ ਸਾਲ ਬਣਦੇ ਹੈ। ਆਪਾਂ ਬੜੇ ਭਾਗਾਂ ਵਾਲਿਆਂ ਦੇ ਦਿਹਾੜਾ ਵੇਖ ਰਹੇ ਹਾਂ, ਕਿਉਂਕਿ ਚਾਰ ਸੌ ਸਾਲਾਂ ਅੱਜ ਤੋਂ ਪੰਜਾਹ ਸਾਲ ਨੂੰ ਆਉਣਾ ਹੈ। ਅੱਜ ਦੇ ਨਗਰ ਕੀਰਤਨ ਵਿੱਚ ਜਿੱਥੇ ਤੁਸੀਂ ਪੰਜ ਪਿਆਰਿਆਂ ਦੇ ਦਰਸ਼ਨ ਕਰੋਗੇ, ਉੱਥੇ ਗੁਰੂ ਜੀ ਦੀ ਸੁੰਦਰ ਪਾਲਕੀ ਦੇ ਸੁੰਦਰ ਪਾਲਕੀ ਦੇ ਸਤਿਗੁਰੂ ਦੇ ਦਰਸ਼ਨ ਕਰੋਗੇ, ਨਾਲ ਸੁੰਦਰ ਪਾਲਕੀ ਦੇ ਤੇ ਨਾਲ ਹੀ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਣਗੇ। ਜਿਹੜੀ ਤੇਗ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਰਤਾਰਪੁਰ ਦੀ ਜੰਗ ਵਿੱਚ ਵਾਹੀ, ਤਾਂ ਸਾਧ ਸੰਗਤ ਉਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਤੇਗ ਦੇ ਜੌਹਰ ਵੇਖ ਕੇ ਕਿ ਇਹ ਸਾਡਾ ਕੱਲਾ ਤਿਆਗ ਮਲ ਨਹੀਂ ਹੈ, ਤੇਗ ਦਾ ਧਣੀ ਹੈ, ਤੇਗ ਬਹਾਦਰ ਹੈ। ਉਦੋਂ ਤੇਗ ਬਹਾਦਰ ਨਾਮ ਮਿਲਿਆ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਨੇ ਔਰੰਗਜ਼ੇਬ ਨੂੰ ਕਹਿ ਦਿੱਤਾ ਸੀ, ਮੈਂ ਹਾਂ ਤੇਗ ਪਰਖ ਲੈ ਤੇਗ ਤੂੰ ਵੀ, ਇੱਕ ਨਹੀਂ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ, ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ, ਮੇਰੀ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਹੁਣ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲੋਕ ਹੀ ਤੇਰੀਆਂ ਖੋਹ ਤੇਗਾਂ।
ਅਸੀਂ ਘਰੇ ਘਰੇ ਝੋਲੀ ਤੇ ਹੋਰ ਤੇ ਇੱਥੇ ਬੱਚੇ ਦਾਣੇ ਪਾ ਕੇ ਹੁਣ ਲੈਣ ਲੱਗ ਜਾਂਦੇ। ਮੈਂ ਆਖੀ ਤਾਂ ਇੱਥੇ ਚੱਕ ਲਿਆ ਨਹੀਂ ਦਾਣੇ ਚੱਕੇ ਨੇ ਖੇਤ ਹੈ।
ਨਹੀਂ, ਤੈਨੂੰ ਕੀ ਕਾਲਾ ਟੱਪੇਗੀ?
ਉਧਰ ਉਧਰ ਉਧਰ, ਉਧਰ ਦੇਖੋ।
ਆ ਤਾਂ ਫੜ ਜਰਾ।